ਸਰ, ਐਕਚੁਅਲੀ ਜਿਵੇਂ ਉਹਨਾਂ ਨੇ ਤੁਹਾਨੂੰ ਕਿਹਾ ਕਿ ਉਹ ਤੁਹਾਡੇ ਭੂਆ ਦੇ ਪਿੰਡ ਤੋਂ ਆ ਔਰ ਮੈਂ ਸਰ ਉੱਥੇ ਵਿਆਹੀ ਆ ਜਿੱਥੇ ਤੁਹਾਡੇ ਸਹੁਰਿਆਂ ਦੇ ਪਿੰਡ ਤੋਂ ਮੈਂ ਵਿਆਹੀ ਆ, ਪੇਵਾ। ਸਰ, ਮੈਂ ਐਕਚੁਅਲੀ ਪੇਵਾ ਵਿਆਹੀ ਆ ਔਰ ਮੇਰਾ ਜਿਹੜਾ ਪਾਪਾ ਉਹਨਾਂ ਦਾ ਜ਼ਿਲ੍ਹਾ ਹੈ, ਉਹ ਸਰ ਪਟਿਆਲਾ ਹੈ। Actually sir, thank you for giving us a big day. ਅੱਜ ਇੱਕ ਐਸਾ ਵਡਭਾਗਾ ਦਿਨ ਮਿਲਿਆ ਹੈ ਕਿ ਜਿੱਥੇ ਸਾਡੇ ਪੇਰੈਂਟਸ ਦੇ ਔਰ ਸਾਡੇ ਸੁਪਨੇ ਸਾਕਾਰ ਹੋ ਰਹੇ ਹੈ। ਔਰ ਇੱਕ ਵਾਰ ਮੈਂ ਸੁਣ ਸਕਦੀ ਹਾਂ ਕਿ ਇਹ ਕਿਸ ਸਰਕਾਰ ਕਰਕੇ ਸਾਕਾਰ ਹੋ ਰਿਹਾ ਹੈ ਜੀ? ਮਾਨ ਸਰਕਾਰ ਕਰਕੇ। ਸਰ, ਜਿਵੇਂ ਤੁਸੀਂ ਸਾਨੂੰ ਟਰਸਟਵਰਦੀ ਬਣਾ ਕੇ, ਜਿਵੇਂ ਤੁਸੀਂ ਸਾਡੇ ਤੇ ਟਰਸਟ ਕਰਕੇ ਸਾਨੂੰ ਸਕੂਲਾਂ 'ਚ ਭੇਜੋਗੇ, ਉਵੇਂ ਹੀ ਅਸੀਂ ਸਰ ਪ੍ਰੋਮਿਸ ਕਰਦੇ ਹਾਂ ਕਿ ਅਸੀਂ ਜਿਹੜੇ ਨੰਨੇ ਮੁੰਨੇ ਬੱਚੇ ਹੋਣਗੇ, ਅਸੀਂ ਸਰ ਉਹਨਾਂ ਦੇ ਵੀ ਸੁਪਨੇ ਸਾਕਾਰ ਕਰਾਂਗੇ। Thank you so much, sir.
ਤੁਸੀਂ ਨਾਮ ਦੱਸਿਓ ਜੀ, ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਰਵਨੀਤ ਕੌਰ ਨਾਮ ਹੈ। ਐਕਚੁਅਲੀ ਸਰ, ਮੇਰੇ ਫਾਦਰ ਇਨ ਲਾਅ ਨੇ ਮੈਨੂੰ ਬੋਲਿਆ ਸੀਗਾ ਕਿ ਤੁਸੀਂ ਉਹਨਾਂ ਨੂੰ ਜ਼ਰੂਰ ਬੋਲ ਕੇ ਆਇਓ ਕਿ ਤੁਸੀਂ ਉਹਨਾਂ ਦੇ ਸਹੁਰਿਆਂ ਦੇ ਸ਼ਹਿਰ ਤੋਂ।
ਠੀਕ।
Okay sir, thank you so much.
Sir, ਜ਼ਿਲ੍ਹਾ ਮਾਨਸਾ ਦਾ ਰਹਿਣ ਵਾਲਾ ਜੀ। ਸਰ, ਪਹਿਲਾਂ ਮੈਂ ਪ੍ਰਾਈਵੇਟ ਨੌਕਰੀ ਕਰਦਾ ਸੀਗਾ ਜੀ। ਮੈਂ ਸ਼ਾਮ ਨੂੰ 5 ਵਜੇ ਤੱਕ ਤਾਂ ਨੌਕਰੀ ਕਰਦਾ ਸੀਗਾ ਜੀ। ਸਾਰੀ ਰਾਤ ਬੈਠ ਕੇ ਸਰ ਮੈਂ ਇਸ ਭਰਤੀ ਲਈ ਤਿਆਰੀ ਕੀਤੀ ਸੀਗੀ ਤੇ ਹਾਈ ਮੈਰਿਟ ਦੇ ਵਿੱਚ ਨੰਬਰ ਆ ਗਿਆ ਸੀ ਸਰ। ਪਰ ਜਿਵੇਂ ਸਰ ਸਰਦਾਰ ਹਰਜੋਤ ਸਿੰਘ ਬੈਂਸ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨੇ ਦੱਸਿਆ ਕਿ ਸਾਡੀ ਭਰਤੀ ਲੀਗਲ ਟੈਕਨੀਕਲਿਟੀ ਦੇ ਵਿੱਚ ਫਸ ਚੁੱਕੀ ਸੀ, ਤੇ ਸਰ ਮੈਂ ਇਹ ਪਰਸਨਲੀ ਮਤਲਬ ਸਰ ਨੂੰ ਮਿਲਦਾ ਰਿਹਾ ਜੀ ਇਹ ਚੀਜ਼ ਦੇ ਵਿੱਚ, ਤੇ ਸਰ ਬਿਨਾਂ ਕਿਸੇ ਸਿਕਿਉਰਿਟੀ ਤੋਂ ਸ਼ਾਮ ਨੂੰ ਏਜੀ ਆਫਿਸ ਦੇ ਵਿੱਚ ਸਾਡੀ ਭਰਤੀ ਨੂੰ ਬਚਾਉਣ ਦੇ ਲਈ ਦਿਨ ਰਾਤ ਮਿਹਨਤ ਕਰਦੇ ਰਹੇ ਸਰ, ਬਿਨਾਂ ਕਿਸੇ ਸਿਕਿਉਰਿਟੀ ਤੋਂ। ਸਰ, ਅਸੀਂ ਪਹਿਲੀ ਵਾਰ ਇਹ ਚੀਜ਼ ਦੇਖੀ ਹੈ ਵੀ ਕੋਈ ਮੌਜੂਦਾ ਮੰਤਰੀ ਸਰ ਸਾਡੀ ਭਰਤੀ ਨੂੰ ਬਚਾਉਣ ਲਈ ਖੁਦ ਅੱਗੇ ਆ ਰਿਹਾ ਜੀ ਬਿਨਾਂ ਕਿਸੇ ਸਿਕਿਉਰਿਟੀ ਤੋਂ। ਸਰ, ਮੈਂ ਮਤਲਬ ਸਰ ਮੇਰੇ ਡੈਡੀ ਲੇਬਰ ਕਰਦੇ ਆ ਜੀ, ਤੇ ਸਾਡੇ ਮਤਲਬ ਪਰਿਵਾਰ ਦੇ ਵਿੱਚ ਮੇਰੀ ਪਹਿਲੀ ਨੌਕਰੀ ਹੈ ਜੀ। ਮੈਂ ਪਹਿਲੀ ਵਾਰ ਤਿਆਰੀ ਕੀਤੀ ਤੇ ਪਹਿਲੀ ਵਾਰ ਹੀ ਨੌਕਰੀ ਲਈ ਹੈ ਸਰ। ਇਹ ਮੇਰੇ ਟੱਬਰ ਦੇ ਵਿੱਚ ਕਿਸੇ ਨੂੰ ਨੌਕਰੀ ਨਹੀਂ ਮਿਲੀ ਸਰ ਇਸ ਤੋਂ ਪਹਿਲਾਂ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ। ਇਸ ਤੋਂ ਵੀ ਵੱਧ ਧੰਨਵਾਦ ਸਰ ਸਰਦਾਰ ਹਰਜੋਤ ਸਿੰਘ ਬੈਂਸ, ਜਿਨ੍ਹਾਂ ਨੇ ਸਾਡੀ ਭਰਤੀ ਬਚਾਈ ਸਰ। ਅਸੀਂ ਆਸ ਕਰਦੇ ਹਾਂ ਕਿ ਇਹ ਹਮੇਸ਼ਾ ਤੰਦਰੁਸਤ ਰਹਿਣ।
ਅਸੀਂ ਸਰ ਜਦੋਂ ਪਹਿਲਾਂ ਰਿਹਰਸਲ ਕਰ ਰਹੇ ਸੀ ਜੀ, ਇੱਕ ਕੈਂਡੀਡੇਟ ਖੁਦ ਉੱਠ ਕੇ ਆਇਆ ਜੀ ਸਾਡੇ ਕੋਲ। ਉਹ ਕਹਿੰਦਾ, ਸੀਐਮ ਸਾਹਿਬ ਦੀ ਮੈਂ ਭੂਆ ਦੇ ਪਿੰਡ ਤੋਂ ਆ ਜੀ, ਵੀ ਮੈਨੂੰ ਜ਼ਰੂਰ ਬੁਲਾਇਓ। ਰਾਮਫਲ ਸਿੰਘ ਨੇ ਜੀ, ਪਿੰਡ ਕਲਵਾਣੂ ਤੋਂ, ਕਲਵਾਣੂ। ਆਹ ਮਾਈਕ ਦਿਓ ਜੀ ਇੱਧਰ।
आप आए तो बहार आई, आप आए तो बहार आई, सिर उठाकर देखा तो खुशियों की बहार आई।
ਵਾਹ।
ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਸਾਂਝੀ ਕਰਨਾ ਚਾਹੁੰਦਾ। ਵਾਹਿਗੁਰੂ ਜੀ ਦੀ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ ਜੀ। ਮੇਰੇ ਵੱਲੋਂ ਨਵੇਂ ਅਧਿਆਪਕ ਸਾਥੀਆਂ ਵੱਲੋਂ ਸਭ ਤੋਂ ਪਹਿਲਾਂ ਜੀ ਸਾਹਮਣੇ ਬੈਠੇ ਮਾਨ ਸਾਹਿਬ ਜੀ, ਉਹਨਾਂ ਦੇ ਨਾਲ ਬੈਠੇ ਸਰਦਾਰ ਹਰਜੋਤ ਸਿੰਘ ਜੀ, ਸਿੱਖਿਆ ਸਕੱਤਰ ਮੈਡਮ ਜੀ, ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਰ, ਮੈਂ 2021 ਦੀ ਗੱਲ ਦੱਸਣ ਲੱਗ ਰਿਹਾ ਸਰ। ਮੇਰੇ ਨਾਲ ਨਾ ਤਿੰਨ ਦੋਸਤ ਹੁੰਦੇ ਸੀ ਸਰ, ਅਸੀਂ ਇਕੱਠੇ ਪੜ੍ਹੇ ਤੇ ਇਕੱਠੇ ਰਹੇ ਹਾਂ ਜੀ। ਤੇ 2021 ਦੇ ਵਿੱਚ ਕੀ ਹੋਇਆ, ਉਹ ਕਹਿਣ ਲੱਗੇ ਵੀ ਸਰ ਤੁਸੀਂ ਆਸ ਛੱਡ ਦਿਓ ਨੌਕਰੀ ਦੀ, ਵੀ ਪਿਛਲੀ ਸਰਕਾਰਾਂ ਨੇ ਆਪਣਾ ਕੁਝ ਨਹੀਂ ਕੀਤਾ, ਵੀ ਆਪਾਂ ਚਾਰੇ ਜਣੇ ਫੋਰਨ ਚੱਲ ਜਾਂਦੇ ਹਾਂ। ਚਲੋ ਉਹਨਾਂ ਨਾਲ ਗੱਲ ਚੱਲੀ। ਜਦੋਂ ਤੁਹਾਡੀ ਸਰਕਾਰ ਬਣ ਗਈ ਤਾਂ ਮੈਂ ਉਹਨਾਂ ਨੂੰ ਕਹਿਤਾ, ਮੈਂ ਪਾਸਪੋਰਟ ਸਾਈਡ ਤੇ ਰੱਖਤਾ ਜੀ, ਵੀ ਮੈਨੂੰ ਹੁਣ ਪਾਸਪੋਰਟ ਦੀ ਲੋੜ ਨਹੀਂ ਹੈਗੀ, ਮਾਨ ਸਾਹਿਬ ਅੱਜ ਹੀ ਆ ਗਏ ਨੇ ਸਾਡੇ ਦਰਮਿਆਨ, ਹੁਣ ਮੈਨੂੰ ਕੋਈ ਘਬਰਾਉਣ ਦੀ ਲੋੜ ਨਹੀਂ। ਉਹਨਾਂ ਵਿੱਚੋਂ ਇੱਕ ਦੋਸਤ ਅੱਜ ਮਲੇਸ਼ੀਆ ਬੈਠਾ ਸਰ, ਉਹਨੇ ਮੈਨੂੰ ਇੱਕ ਗੱਲ ਕਹੀ, ਕਹਿੰਦਾ ਦੇਖਾਂਗੇ ਮਾਨ ਸਾਹਿਬ ਤੁਹਾਨੂੰ ਕਿੰਨੇ ਕੁ ਜੁਆਇਨਿੰਗ ਲੈਟਰ ਦਿੰਦਾ। ਉਹਨਾਂ ਨੇ ਇਹ ਗੱਲ ਕਹੀ ਮੈਨੂੰ ਜੀ। ਪਰ ਮੈਨੂੰ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਸਰ, ਮੈਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਲੈਟਰ ਮਿਲੇ ਸਰ ਤੁਹਾਡੀ ਸਰਕਾਰ ਦੇ ਵਿੱਚ ਜੀ। ਮੈਂ ਬਹੁਤ ਖੁਸ਼ ਹੋਇਆ। ਪਹਿਲੀ ਜੁਆਇਨਿੰਗ ਮੇਰੀ 28 ਜੁਲਾਈ 2023 ਦੇ ਵਿੱਚ ਸਰਦਾਰ ਹਰਜੋਤ ਸਿੰਘ ਬੈਂਸ ਨੇ ਮੇਰੀ ਆਈਡੀ ਦੇ ਉੱਪਰ ਪਾਈ ਜੀ। ਮੈਂ ਬਹੁਤ ਬਹੁਤ thanks ਇਹਨਾਂ ਦਾ, ਸਰਦਾਰ ਹਰਜੋਤ ਸਿੰਘ ਬੈਂਸ। 21 ਆਪਣਾ 19 ਅਪ੍ਰੈਲ, 19 ਮਾਰਚ 2025 ਦੇ ਵਿੱਚ ਦੂਜੀ ETT 2364 ਦੇ ਵਿੱਚ ਨੰਬਰ ਆਇਆ ਸਰ। ਅੱਜ ਮੈਂ 5994 ਦੇ ਵਿੱਚ ਜੁਆਇਨਿੰਗ ਕਰਨ ਜਾ ਰਿਹਾ ਸਰ। ਮੈਂ ਬਹੁਤ ਬਹੁਤ thanks ਸਾਡੀ ਟੀਮ ਵੱਲੋਂ, ਸਾਡੇ ਸਮੁੱਚੇ ਟੀਚਰ ਅਧਿਆਪਕ ਵੱਲੋਂ ਤੁਹਾਡਾ ਬਹੁਤ ਬਹੁਤ thanks ਕਰਨ ਜਾ ਰਿਹਾ ਸਰ। ਮੈਂ ਵਿਦੇਸ਼ ਜਾਣ ਤੋਂ ਬਚ ਗਿਆ ਜੀ, ਮੇਰੇ ਪਰਿਵਾਰ ਤੋਂ ਟੁੱਟਣ ਤੋਂ ਬਚ ਗਿਆ ਸਰ ਮੈਂ, ਇਹ ਤੁਹਾਡੀ ਦਇਆ ਨਾਲ ਹੋਇਆ ਸਰ ਸਭ ਕੁਝ ਜੀ। ਬਹੁਤ ਬਹੁਤ ਧੰਨਵਾਦ ਸਰ।
ਥੋੜੇ ਕਲਵਾਣੂ ਵਾਲੀ ਬੋਲੀ ਤੇ ਬੋਲਦੇ।
ਹਾਂਜੀ ਸਰ। ਹਾਂ ਭਾਈ, ਕਿਤੋੜ ਚੱਲਿਆ ਤੂੰ? ਮੇਰੀ ਬਾਤ तो ਸੁਣ ਕੇ ਯਾ ਕੜਾ ਜਾ ਰਿਹਾ ਭਾਈ? ਮੈਂ ਜੀ, ਮਾਤਾ ਸਵੇਰੇ ਉੱਠ ਕੇ ਬੋਲਦੀ ਮੈਨੂੰ, ਬੇ ਉੱਠ ਜਾ ਹੁਣ ਤਾਂ, ਸੂਰਜ ਵੀ ਸਿਰ ਤੇ ਚੜ੍ਹਿਆ ਹੋਇਆ, ਕੱਟਾ ਖੁੱਲਿਆ ਫਿਰਦਾ, ਉਹ ਵੀ ਬੰਨ ਲੈ। ਸਰ, ਕਲਵਾਣ ਦੀ ਪਿੰਡ ਬੋਲੀ ਬਹੁਤ ਹੈ। ਸਾਡੇ ਨਾਲ ਇੱਕ ਵਾਰੀ ਮੋਹਾਲੀ ਤੋਂ ਮੈਡਮ ਆ ਗਏ ਜੀ, ਤੇ ਮੈਂ ਉੱਥੇ ਪੜ੍ਹਾਉਂਦਾ ਹੁੰਦਾ ਸੀ, ਤੇ ਉਹ ਮੈਡਮ ਮੋਹਾਲੀ ਤੋਂ ਆਏ, ਉਹਨੂੰ ਬੋਲੀ ਦਾ ਨਹੀਂ ਪਤਾ ਸੀ ਲੱਗਦਾ। ਤੇ ਬੱਚੇ ਜਦੋਂ ਕਹਿੰਦੇ ਵੀ ਅਸੀਂ ਇੱਕ ਨੰਬਰ ਜਾਣਾ ਪੰਜਾਬੀ ਦੇ ਵਿੱਚ, ਉਹ ਬੱਚੇ ਕਹਿੰਦੇ ਤੂੰ ਕਿਤੋੜ ਜਾ ਰਿਹਾ ਬਾਈ? ਉਹ ਮੈਡਮ ਮੇਰੇ ਕੋਲ ਆਈ, ਕਹਿੰਦੇ ਮੈਨੂੰ ਗਾਲਾਂ ਕੱਢੀ ਜਾਂਦਾ, ਕਿਤੋੜ ਕਿਤੋੜ ਕਹੀ ਜਾਂਦਾ। ਮੈਂ ਕਿਹਾ ਜੀ ਉਹ ਗਾਲਾਂ ਨਹੀਂ ਕੱਢ ਰਹੀ, ਉਹ ਐਕਚੁਅਲੀ ਇਹ ਕਹਿ ਰਿਹਾ ਵੀ ਤੁਸੀਂ ਕਿੱਥੇ ਚੱਲੇ ਹੋ। ਉਹ ਸਾਡੀ ਬੋਲੀ ਹੈ ਸਰ, ਤੁਸੀਂ ਪਿੰਡ ਨਾਲ ਵਿਚਰੇ ਹੋ, ਬਹੁਤ ਡੂੰਘੀ ਸਾਂਝ ਆ ਤੁਹਾਡੀ ਉਸ ਪਿੰਡ ਨਾਲ ਜੀ। ਬਹੁਤ ਬਹੁਤ ਧੰਨਵਾਦ ਜੀ। महफिल में गुलाब होते हैं, महफिल में हजारों गुलाब होते हैं, हमारे गुलाब तो सामने बैठे हैं, आज हजारों को नियुक्ति पत्र जो बांटेंगे। Thank you sir, ਧੰਨਵਾਦ ਜੀ।
Thank you, ਬਹੁਤ ਬਹੁਤ ਧੰਨਵਾਦ। ਕਿਉਂਕਿ ਇਹਨਾਂ ਦੇ ਜਿਹੜਾ ਪਿੰਡ ਹੈ ਉਹ ਹਰਿਆਣੇ ਦੇ ਬਾਰਡਰ ਤੇ ਲੱਗਦੇ ਆ, ਭਾਖੜਾ ਨਹਿਰ ਦੇ ਨੇੜੇ ਘੱਗਾ, ਘੱਗਾ ਕਲਵਾਣੂ ਕਹਿੰਦੇ ਆ, ਤੇ ਇਹਨੂੰ ਆਪਾਂ ਕਹਿ ਦਿੰਦੇ ਆ ਇਹ ਬਾਂਗਰ ਬੋਲੀ ਬੋਲਦੇ ਆ। यूं कर भाई, तेरी भूआ को ये बात कह कि उसको सरपंची में खड़ा करेंगे इस बार। ਤੋ ਅਸੀਂ ਫੁੱਫੜ ਜੀ ਨੂੰ ਪੁੱਛੀ ਜਾਂਦੇ, ਫੁੱਫੜ ਜੀ ਅੱਧੀ ਪਤਾ ਨਹੀਂ ਕੀ ਬੋਲੀ ਜਾਂਦੇ ਹੋ, ਅੱਧੀ ਕੀ ਬੋਲੀ ਜਾਂਦੇ ਹੋ। ਸੋ ਪਰ ਬੜੀ ਅੱਛੀ ਤੁਸੀਂ ਗੱਲ ਦੱਸੀ ਕਿ ਤੁਸੀਂ ਵਿਦੇਸ਼ ਜਾਣ ਦਾ ਪ੍ਰੋਗਰਾਮ ਜਿਹੜਾ ਕੈਂਸਲ ਕਰਤਾ, ਪਹਿਲਾਂ ਹੀ ਤੁਹਾਨੂੰ ਕੌਨਫੀਡੈਂਸ ਸੀਗਾ ਤੇ ਤੁਹਾਨੂੰ ਆਪਣੀ ਮਿਹਨਤ ਤੇ ਕੌਨਫੀਡੈਂਸ ਸੀ। ਸੋ ਤੁਹਾਡੀ ਮਿਹਨਤ ਦਾ ਅੱਜ ਫਲ ਮਿਲਿਆ, ਤੁਹਾਨੂੰ ਮੁਬਾਰਕਾਂ ਬਹੁਤ ਬਹੁਤ।
ਸਰ, ਜਿਹੜੀ ਰਾਮਫਲ ਉਹਨਾਂ ਨੇ ਵਿਦੇਸ਼ ਜਾਣ ਦੀ ਗੱਲ ਕੀਤੀ ਹੈ, ਤੁਸੀਂ ਵੀ ਕਿਹਾ ਹੈ ਜੀ, ਪੰਜਾਬੀ ਦੇ ਸ਼ਾਇਰ ਨੇ ਤ੍ਰੈਲੋਚਨ ਲੋਚੀ, ਬਹੁਤ ਸੋਹਣਾ ਲਿਖਿਆ ਉਹਨਾਂ ਨੇ ਇੱਕ ਕਿ ਡਾਲਰਾਂ ਚੋਂ ਨਿਕਲਿਆ ਜਾਣਾ ਨਹੀਂ, ਹੁਣ ਘਰਾਂ ਨੂੰ ਪਰਤਿਆ ਜਾਣਾ ਨਹੀਂ, ਤੋੜ ਨਾ ਤੂੰ ਸਾਰੇ ਰਿਸ਼ਤੇ ਤੋੜ ਨਾ, ਰੂਹ ਦਾ ਰਿਸ਼ਤਾ ਤੋੜਿਆ ਜਾਣਾ ਨਹੀਂ। ਅਸਲ 'ਚ ਰੂਹ ਦੇ ਰਿਸ਼ਤੇ ਨੇ ਮਿੱਟੀ ਨਾਲ, ਨੌਕਰੀ ਵੀ ਇੱਕ ਜ਼ਰੀਆ ਬਣ ਜਾਂਦੀ ਆ। ਆਪਣੀ ਮਿੱਟੀ ਨਾਲ ਜੋ ਪਿਆਰ ਆ, ਜੋ ਇੱਥੇ ਰਹਿਣ ਦਾ ਨਜ਼ਾਰਾ ਆ, ਉਹੋ ਜਿਹੀ ਕੋਈ ਰੀਸ ਨਹੀਂ ਹੈ। ਕੋਈ ਇਸ ਸਾਈਡ ਤੋਂ ਆਪਣਾ ਮੈਡਮ ਨੂੰ ਦਿਓ ਜੀ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸੰਦੀਪ ਕੌਰ, ਜ਼ਿਲ੍ਹਾ ਰੂਪਨਗਰ ਸਰ, ਤੇ ਮੈਂ ਅੱਜ ਮਾਣਯੋਗ CM ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਸੁਪਨਾ ਮੈਂ ਤੇ ਮੇਰੇ ਮਾਤਾ ਪਿਤਾ ਨੇ ਦੇਖਿਆ ਸੀ, ਅੱਜ ਤੁਹਾਡੇ ਕਰਕੇ ਪੂਰਾ ਹੋ ਰਿਹਾ ਹੈ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, 2 ਸਾਲ ਪਹਿਲਾਂ ਤੁਹਾਡੀ ਸਰਕਾਰ ਵਿੱਚ ਮੇਰੇ ਹਸਬੈਂਡ ਨੂੰ ਵੀ ਨਿਯੁਕਤੀ ਪੱਤਰ ਮਿਲਿਆ ਸੀ ਤੇ ਅੱਜ ਮੈਨੂੰ ਮਿਲ ਰਿਹਾ ਹੈ ਸਰ।
ਅੱਛਾ,
ਬਹੁਤ ਬਹੁਤ ਧੰਨਵਾਦ।
ਓਕੇ, ਬਹੁਤ ਬਹੁਤ ਧੰਨਵਾਦ,
ਸਰ, ਇੱਕ ਦੋ ਹੋਰ ਲੈ ਲਈਏ ਜੇ ਟਾਈਮ ਹੈ ਜੀ, ਇੱਕ ਦੋ ਸਟੂਡੈਂਟ ਦਾ ਹੋਰ। ਹਾਂਜੀ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਹਰਪ੍ਰੀਤ ਸਿੰਘ, ਪਿੰਡ ਧਲੇਵਾਂ, ਡਿਸਟ੍ਰਿਕਟ ਮਾਨਸਾ ਤੋਂ ਬਿਲੋਂਗ ਕਰਦਾ ਸਰ। ਸਰ, ਮੈਂ ਇਸ ਸਰਕਾਰ ਵਿੱਚ ਦੋ ਨਿਯੁਕਤੀ ਪੱਤਰ ਪ੍ਰਾਪਤ ਕਰ ਚੁੱਕਿਆ। ਮੈਂ ਪੰਜਾਬ ਪੁਲਿਸ ਵਿੱਚ ਆਪਣੀ ਸੇਵਾ ਨਿਭਾ ਰਿਹਾ ਤੇ ਅੱਜ ਪੀਟੀਟੀ ਅਧਿਆਪਕ ਵਜੋਂ ਇੱਕ ਨਿਯੁਕਤੀ ਪੱਤਰ ਪ੍ਰਾਪਤ ਕਰਨ ਜਾ ਰਿਹਾ। ਸਰ, ਮੇਰੇ ਪਿਤਾ ਜੀ ਵੀ ਇੱਕ ਅਧਿਆਪਕ ਅਤੇ ਇਹ ਉਹਨਾਂ ਦਾ ਸੁਪਨਾ ਸੀ ਮੈਂ ਵੀ ਇੱਕ ਅਧਿਆਪਕ ਵਜੋਂ ਨੌਕਰੀ ਕਰਾਂ, ਜੋ ਕਿ ਆਪ ਦੇ ਸਦਕਾ ਅੱਜ ਪੂਰਾ ਹੋਣ ਜਾ ਰਿਹਾ। ਬਹੁਤ ਬਹੁਤ ਧੰਨਵਾਦ ਸਰ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਬਹੁਤ ਇਤਿਹਾਸਕ ਪਿੰਡ ਹੈ ਜਿੱਥੇ ਪੁਰਾਣੀ ਸੱਭਿਅਤਾ ਦੀਆਂ ਜਿਹੜੀਆਂ ਚੀਜ਼ਾਂ ਮਿਲ ਰਹੀਆਂ ਨੇ ਤੁਹਾਡੇ ਪਿੰਡ, ਕਿਉਂਕਿ ਮੇਰੇ ਪਿੰਡ ਤੋਂ 10 ਕਿਲੋਮੀਟਰ ਹੀ ਹੈ ਤੁਹਾਡਾ ਪਿੰਡ, ਤੇ ਸੋ ਇਤਿਹਾਸਕ ਪਿੰਡ, ਤੇ ਇਹ ਅਕਸਰ ਟੀਚਰਸ ਦੀ ਇਹ ਖਾਹਿਸ਼ ਹੁੰਦੀ ਹੈ ਕਿ ਮੇਰਾ ਬੱਚਾ ਵੀ ਟੀਚਿੰਗ ਲਾਈਨ 'ਚ ਹੀ ਆਵੇ। ਸੋ ਤੁਸੀਂ ਪੰਜਾਬ ਪੁਲਿਸ ਦੀ ਨੌਕਰੀ ਛੱਡ ਕੇ ਇੱਕ ਵਿੱਦਿਆ ਦੇ ਦਾਨ ਵਾਲੇ ਪਾਸੇ ਆ ਰਹੇ ਹੋ, ਤੁਹਾਡਾ welcome.
ਇੱਕ ਲਾਸਟ ਹੋਰ ਲੈ ਲੈਂਦੇ ਹਾਂ ਜੀ। ਵੈਸੇ ਸਰ ਬਾਲਕੋਨੀ ਚੋਂ ਵੀ ਹੱਥ ਬਹੁਤ ਉੱਠੇ ਸੀ ਜੀ, ਪਰ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ ਕਿਉਂਕਿ ਮਾਈਕ ਉੱਥੇ ਨਹੀਂ ਪਹੁੰਚਾ ਸਕੇ। ਤੇ ਇਧਰੋਂ ਕੋਈ ਹੋਰ ਜੀ ਇੱਕ ਲਾਸਟ ਅਸੀਂ ਉਹ ਇੱਧਰ ਉੱਠਿਆ ਜੀ ਹੱਥ ਇੱਕ ਆ, ਦੇ ਦਿਓ, ਦੇ ਦਿਓ, ਇਹਨਾਂ ਨੂੰ ਦੇ ਦਿਓ ਜੀ, ਇਹਨਾਂ ਨੂੰ ਦੇ ਦਿਓ ਪਹਿਲਾਂ।
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਗੋਲੋ ਕੌਰ, ਮੈਂ ਪਿੰਡ ਕੰਮੋ ਮਾਜਰਾ, ਜ਼ਿਲ੍ਹਾ ਸੰਗਰੂਰ ਦੀ ਰਹਿਣ ਵਾਲੀ ਹਾਂ।
ਕਿਹੜਾ ਪਿੰਡ ਜੀ?
ਕੰਮੋ ਮਾਜਰਾ ਕਲਾਂ ਜੀ, ਜ਼ਿਲ੍ਹਾ ਸੰਗਰੂਰ ਦੀ ਰਹਿਣ ਵਾਲੀ ਹਾਂ।
ਅੱਛਾ, ਸੰਗਰੂਰ, ਸੰਗਰੂਰ।
ਸਰ ਮੇਰੀ 2013 ਦੇ ਵਿੱਚ ਮੈਰਿਜ ਹੋ ਗਈ ਸੀ। ਮੈਰਿਜ ਤੋਂ ਬਾਅਦ ਮੈਂ ਪੜ੍ਹਾਈ ਛੱਡਤੀ ਸੀ, ਮੇਰਾ 8 ਸਾਲ ਦਾ ਗੈਪ ਪੈ ਗਿਆ। 2019 ਦੇ ਵਿੱਚ ਮੇਰੇ ਸਹੁਰਾ ਸਾਹਿਬ ਨੇ ਮੈਨੂੰ ਮਤਲਬ ਸਪੋਰਟ ਕੀਤਾ ਕਿ ਤੂੰ ETT ਕਰ ਲਾ। ਮੇਰੇ 2019-21 ਬੈਚ ਸੀ ਸਰ, ਪਰ ਸਾਡੇ ਪੇਪਰ 2022 ਚ ਹੋਏ ਕਿਉਂਕਿ ਲੋਕਡਾਊਨ ਲੱਗ ਚੁੱਕਿਆ ਸੀ। ਤੇ ਮੈਂ 2021 ਦੇ ਵਿੱਚ ਜਿਹੜਾ ਆਪਣਾ ਟੈਟ ਦਾ ਟੈਸਟ ਉਹ ਕਲੀਅਰ ਕਰਿਆ ਚੰਗੇ ਅੰਕਾਂ ਦੇ ਨਾਲ। ਤੇ ਮੇਰੀ ਪਹਿਲੀ ਜੌਬ ਸੀ, ਮੈਂ ਪਹਿਲੀ ਵਾਰ ਟਰਾਈ ਕੀਤਾ ਤੇ ਮੈਂ ਪਿੰਡ ਦੀ ਪਹਿਲੀ ਨੂੰਹ ਹਾਂ ਜੋ ਇਸ ਡਿਪਾਰਟਮੈਂਟ ਦੇ ਵਿੱਚ ਨੌਕਰੀ ਲੈਣ ਜਾ ਰਹੀ ਹਾਂ। ਧੰਨਵਾਦ।